ਅਮਰੀਕੀ ਰਾਸ਼ਟਰਪਤੀ ਡੋਨਲਡ Trump ਇੱਕ ਪਾਸੇ ਇਹ ਗੱਲ ਕਹਿੰਦੇ ਆ ਕਿ ਮੈਨੂੰ ਨੋਬਲ ਪੁਰਸਕਾਰ ਚਾਹੀਦਾ, ਤੇ ਦੂਜੇ ਪਾਸੇ ਇਹ ਗੱਲ ਕਹਿੰਦੇ ਆ ਜੀ ਕਿ ਮੈਂ ਹੁਣ ਤੱਕ ਸੱਤ ਤੋਂ ਲੈ ਕੇ ਅੱਠ ਯੁੱਧ ਰੁਕਵਾਏ ਆ, ਜੰਗਾਂ ਰੁਕਵਾਈਆਂ ਭਾਰਤ ਤੇ ਪਾਕਿਸਤਾਨ ਦੀ ਵੀ। ਤੇ ਤੀਜੇ ਪਾਸੇ ਖਬਰ ਇਹ ਆਉਂਦੀ ਜੀ ਕਿ ਈਰਾਨ ਦੇ ਵਿੱਚ ਅਸੀਂ ਹਮਲਾ ਕਰ ਸਕਦੇ ਹਾਂ, ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰ ਲੈਣਾ, ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਚੱਕ ਲਿਆ ਵਹੁਟੀ ਸਮੇਤ, ਤੇ ਕਹਿੰਦੇ ਜੀ ਹੋਰ ਕਈ ਦੇਸ਼ਾਂ ਦੇ ਬਾਰੇ ਅਸੀਂ ਵਿਚਾਰ ਬਣਾ ਰਹੇ ਹਾਂ। ਨੋਬਲ ਪੁਰਸਕਾਰ ਹੁੰਦਾ ਸ਼ਾਂਤੀ ਦਾ ਪੁਰਸਕਾਰ, ਜਿਹੜਾ ਕਿ ਐਤਕੀ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਨੇਤਾ ਨੂੰ ਮਿਲਿਆ ਹੋਇਆ। ਪਰ Trump ਹੋਰੀ ਇਹ ਗੱਲ ਕਹਿੰਦੇ ਜੀ ਕਿ ਮੈਂ ਨੋਬਲ ਪੁਰਸਕਾਰ ਦਾ ਹੱਕਦਾਰ ਹਾਂ ਪਹਿਲੇ ਨੰਬਰ ਦੇ ਉੱਤੇ, ਕਿਉਂਕਿ ਮੈਂ ਸ਼ਾਂਤੀ ਪਸੰਦ ਆ, ਕਿਉਂਕਿ ਮੈਂ ਦੇਸ਼ਾਂ ਦੀ ਜੰਗ ਰੁਕਵਾਈ ਆ, ਕਿਉਂਕਿ ਮੈਂ ਜੇਕਰ ਲੜਦੇ ਹੋਏ ਦੇਸ਼ ਆ ਮੈਨੂੰ ਚੰਗੇ ਨਹੀਂ ਲੱਗਦੇ, ਮੈਂ ਪਿਆਰ ਤੇ ਮੁਹੱਬਤ ਦੇ ਪੈਗਾਮ ਵਾਲਾ ਬੰਦਾ, ਲੜਦੇ ਹੋਏ ਦੇਸ਼ਾਂ ਨੂੰ ਰੁਕਵਾ ਦਿੰਦਾ ਹੁੰਨਾ, ਪਰ ਮੈਂ ਕਈ ਦੇਸ਼ਾਂ ਦੇ ਵਿੱਚ ਬੰਬ ਸੁੱਟਵਾ ਦਿੰਦਾ ਹੁੰਨਾ। ਇਹਦਾ ਮਤਲਬ ਇਹ ਆ, ਈਰਾਨ ਦੇ ਵਿੱਚ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਜਾਰੀ ਆ। ਉੱਥੋਂ ਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਪ੍ਰਦਰਸ਼ਨਕਾਰੀ ਸੜਕਾਂ ਦੇ ਉੱਤੇ ਦੋ ਸੌ ਸਤਾਰਾਂ ਤੋਂ ਵੱਧ ਲੋਕਾਂ ਦੀ ਹੁਣ ਤੱਕ ਮੌਤ ਦੀ ਖਬਰ ਹੈ। ਪਰ Trump ਦੇ ਵੱਲੋਂ ਆਪਣੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਹੈ ਵੀ ਜੇਕਰ ਇੱਥੋਂ ਦੀ ਸਰਕਾਰ ਦੇ ਵੱਲੋਂ, ਈਰਾਨ ਦੀ ਸਰਕਾਰ ਦੇ ਵੱਲੋਂ ਲੋਕਾਂ ਦੇ ਉੱਤੇ ਦਮਨ ਕੀਤਾ ਗਿਆ, ਲੋਕਾਂ ਨੂੰ ਦਬਾਇਆ ਗਿਆ, ਪ੍ਰਦਰਸ਼ਨਕਾਰੀਆਂ ਨੂੰ ਦਬਾਇਆ ਗਿਆ, ਤੇ ਫਿਰ ਆਪਾਂ ਪ੍ਰਦਰਸ਼ਨਕਾਰੀਆਂ ਦੇ ਹੱਕ ਦੇ ਵਿੱਚ ਆ, ਫਿਰ ਆਪਾਂ ਇੱਥੇ ਕੰਮ ਕਰ ਲੈਣਾ। ਉਧਰ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨ ਦੇ ਲਈ ਹਮਲਾ ਕਰਨਾ, ਤੇ ਹਮਲਾ ਕਰਨ ਵਾਸਤੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਜਾ ਚੁੱਕੀ ਆ ਤੇ ਕਿਸੇ ਵੀ ਵੇਲੇ ਉੱਥੇ ਹਮਲੇ ਦੀ ਖਬਰ ਆ ਸਕਦੀ ਆ। ਹਾਲਾਂਕਿ ਕਈ ਉੱਥੋਂ ਦੇ ਵੱਡੇ ਅਧਿਕਾਰੀ ਇਹ ਗੱਲ ਕਹਿੰਦੇ ਕਿ Trump ਦੀ ਗੱਲ ਪੰਜ ਸਾਲ ਦੇ ਬੱਚੇ ਦੀ ਜ਼ਿੱਦ ਵਰਗੀ ਆ ਕਿ ਮੈਂ ਤਾਂ ਆਹ ਚੀਜ਼ ਹੀ ਲੈਣੀ ਹੀ ਲੈਣੀ ਆ, ਮੈਂ ਤਾਂ ਆਹ ਕੁਝ ਕਰਨਾ ਹੀ ਕਰਨਾ। ਫਿਰ ਹੋਰ ਕਈ ਦੇਸ਼ ਆ ਜਿਨ੍ਹਾਂ ਦੇ ਉੱਤੇ Trump ਦੇ ਵੱਲੋਂ ਕਿਹਾ ਜਾ ਰਿਹਾ ਜੀ ਕਿ ਮੈਂ ਹਮਲਾ ਕਰੂੰਗਾ ਜਾਂ ਫਿਰ ਟੈਰਿਫ ਲਾਊਂਗਾ। ਕਦੇ ਕਦੇ ਇਉਂ ਲੱਗਦਾ ਵੀ ਜਿਵੇਂ ਨਾ Trump ਨੂੰ ਕਿਸੇ ਨੇ ਸਿਖਾ ਦਿੱਤਾ ਵੀ ਜੇਕਰ ਕਿਸੇ ਨੂੰ ਲੱਤ ਥੱਲੋਂ ਲੰਘਾਉਣਾ ਤੇ ਫਿਰ ਟੈਰਿਫ ਦੀ ਗੱਲ ਕਰਦੇ ਤੇ ਜਾਂ ਫਿਰ ਬੰਬ ਸਿੱਟਣ ਦੀ ਗੱਲ ਕਰਦੇ। ਹੁਣ ਇੱਕ ਨਵੀਂ ਜਾਣਕਾਰੀ ਆਈ ਆ, ਉਹ ਇਹ ਆ ਕਿ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਨੇਤਾ ਜਿਹੜੀ, ਜਿਹਨੂੰ ਕਿ ਐਤਕੀ ਮਿਲਿਆ ਹੈਗਾ ਜੀ ਨੋਬਲ ਪੁਰਸਕਾਰ, ਉਹਨੇ ਇਹ ਗੱਲ ਕਹਿਤੀ ਹੈ ਵੀ ਭਾਈ ਸਾਡੇ ਦੇਸ਼ ਦੇ ਰਾਸ਼ਟਰਪਤੀ ਨੂੰ ਜਿਹੜਾ ਤੁਸੀਂ ਚੱਕਿਆ, ਇਹ ਇੱਕ ਬਹੁਤ ਵਧੀਆ ਕੰਮ ਕੀਤਾ। ਉਹਦੇ ਵੱਲੋਂ ਇੱਥੋਂ ਦੇ ਲੋਕਾਂ ਦੇ ਨਾਲ ਜ਼ਿਆਦਤੀਆਂ ਕੀਤੀਆਂ ਜਾ ਰਹੀਆਂ ਸੀ ਨਿਕੋਲਸ ਮਾਦੁਰੋ, ਤੇ ਉਹਦੀ ਧਰਮ ਪਤਨੀ ਨੂੰ ਤੁਸੀਂ ਲੈ ਕੇ ਗਏ ਆ, ਇਹ ਬਹੁਤ ਵਧੀਆ ਗੱਲ ਆ, ਤੇ ਮੈਂ ਆਪਣਾ ਨੋਬਲ ਪੁਰਸਕਾਰ ਵੀ ਤੁਹਾਡੇ ਨਾਲ ਸਾਂਝਾ ਕਰਨ ਬਾਰੇ ਕੋਸ਼ਿਸ਼ ਕਰ ਰਹੀ ਹਾਂ, ਜਾਂ ਕਹਿ ਦਈਏ ਸੋਚ ਵਿਚਾਰ ਕਰ ਰਹੀ ਹਾਂ। ਨੋਬਲ ਪੁਰਸਕਾਰ ਕਮੇਟੀ ਇਹ ਗੱਲ ਕਹਿੰਦੀ ਆ ਕਿ ਭਾਈ ਇਦਾਂ ਦਾ ਕੁਝ ਕਰ ਨਹੀਂ ਸਕਦੇ, ਨਾ ਤੁਸੀਂ ਨੋਬਲ ਪੁਰਸਕਾਰ ਕਿਸੇ ਨਾਲ ਸਾਂਝਾ ਕਰ ਸਕਦੇ ਹੋ ਤੇ ਨਾ ਤੁਸੀਂ ਆਪਣੇ ਵਾਲੀ ਚੀਜ਼ ਕਿਸੇ ਨੂੰ ਦੇ ਸਕਦੇ ਹੋ। ਇਹ ਤੁਹਾਨੂੰ ਪੁਰਸਕਾਰ ਮਿਲਿਆ, ਇਹ ਤੁਹਾਡਾ। ਪਰ Trump ਇਹ ਗੱਲ ਕਹੀ ਜਾਂਦਾ ਵੀ ਜੇਕਰ ਮੈਨੂੰ ਇਹ ਪੁਰਸਕਾਰ ਦੇ ਦਿੰਦੇ ਹੋ ਜਾਂ ਮੇਰੇ ਨਾਲ ਪੁਰਸਕਾਰ ਇਹ ਸਾਂਝਾ ਕਰਦੇ ਹੋ ਤੇ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹੋਊਂਗਾ। ਮਤਲਬ ਇਹ ਜੀ ਕਿ ਨੋਬਲ ਪੁਰਸਕਾਰ ਦੇ ਵੀ ਚਰਚੇ ਆ ਤੇ ਨੋਬਲ ਪੁਰਸਕਾਰ ਦੀ Trump ਦੇ ਅੰਦਰ ਇੱਛਾ ਵੀ ਆ, ਪਰ ਨੋਬਲ ਪੁਰਸਕਾਰ ਤੇ Trump ਦਾ ਆਪਸ ਦੇ ਵਿੱਚ ਮੇਲ ਕੀ ਆ? ਹੁਣ ਸਵਾਲਾਂ ਦਾ ਸਵਾਲ ਇਹ ਆ, ਨੋਬਲ ਪੁਰਸਕਾਰ ਉਸ ਬੰਦੇ ਨੂੰ ਮਿਲਦਾ, ਉਸ ਸ਼ਖਸੀਅਤ ਨੂੰ ਮਿਲਦਾ ਜਿਹਨੇ ਕਿ ਕੁੱਲ ਦੁਨੀਆ ਦੇ ਵਿੱਚ ਸ਼ਾਂਤੀ ਦਾ ਕੰਮ ਕੀਤਾ ਹੋਵੇ, ਜਿਹਨੇ ਲੜਦਿਆਂ ਨੂੰ ਹਟਾਇਆ ਹੋਵੇ, ਸ਼ਾਂਤੀ ਦਾ ਪੈਗਾਮ ਦਿੱਤਾ ਹੋਵੇ, ਜਿਹੜਾ ਨਿਰਸਵਾਰਥ ਪੈਗਾਮ ਹੋਵੇ, ਜਿਹਦੇ ਵਿੱਚ ਕੋਈ ਆਪਦੀ ਨਿੱਜੀ ਲਲਕ ਨਾ ਹੋਵੇ, ਜਿਹਦੇ ਵਿੱਚ ਲੜਦਿਆਂ ਨੂੰ ਹਟਾਉਣ ਦੀ ਗੱਲ ਤੇ ਕੁੱਲ ਦੁਨੀਆ ਦੇ ਵਿੱਚ ਆਪਦੇ ਮੁਹੱਬਤ ਦੇ ਪੈਗਾਮ ਦੀ ਗੱਲ ਹੋਵੇ। ਤੇ ਕੀ Trump ਦੇ ਵਿੱਚ ਇਹ ਪੈਗਾਮ ਦੀਆਂ ਗੱਲਾਂ ਹੈਗੀਆਂ? ਸਵਾਲਾਂ ਦਾ ਸਵਾਲ ਇਹ ਆ। ਇੱਕ ਪਾਸੇ ਯੁੱਧ ਲਾਉਣ ਦੀ ਧਮਕੀ, ਦੂਜੇ ਪਾਸੇ ਬੰਦਾ ਚੱਕਣ ਦੀ ਗੱਲ, ਤੀਜੇ ਪਾਸੇ ਗ੍ਰੀਨਲੈਂਡ ਦੇ ਵਿੱਚ ਫੌਜੀ ਭੇਜਣ ਦੀ ਗੱਲ, ਚੌਥੇ ਪਾਸੇ ਈਰਾਨ ਦੇ ਵਿੱਚ ਆਪਣਾ ਦਾਬਾ ਬਣਾਉਣ ਦੀ ਗੱਲ, ਤੇ ਫਿਰ ਉਸ ਤੋਂ ਬਾਅਦ Trump ਦੀ ਜਿਹੜੀ ਆ ਉਹ ਟੈਰਿਫ ਲਾਉਣ ਦੀ ਰਵਾਇਤ ਜਾਂ ਕਹਿ ਦਈਏ ਗੱਲ, ਤੇ ਹਾਲੇ ਆਪਾਂ ਨੂੰ ਨੋਬਲ ਪੁਰਸਕਾਰ ਚਾਹੀਦਾ, ਨੋਬਲ ਪੁਰਸਕਾਰ ਦੇ ਦਿਓ ਮੈਂ ਜੰਗਾਂ ਰੁਕਵਾਈਆਂ, ਨੋਬਲ ਪੁਰਸਕਾਰ ਦੇ ਦਿਓ ਮੈਂ ਜੰਗਾਂ ਰੁਕਵਾਈਆਂ, ਆਹ ਗੱਲਾਂ ਕੀਤੀਆਂ ਜਾ ਰਹੀਆਂ। ਤੇ ਹੁਣ ਇਹਦਾ ਅਸਰ ਭਾਰਤ ਦੇ ਵਿੱਚ ਕੀ ਦੇਖਣ ਨੂੰ ਮਿਲੂਗਾ ਆਉਂਦੇ ਸਮੇਂ ਦੇ ਵਿੱਚ, ਇਹ ਸਵਾਲ ਆ। ਕਿਉਂਕਿ Trump ਦੇ ਵੱਲੋਂ ਵੈਨਜ਼ੂਏਲਾ ਦੇ ਨਾਲ, ਉੱਥੋਂ ਦੇ ਤੇਲ ਕੰਪਨੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਮੀਟਿੰਗ ਕੀਤੀ ਗਈ ਆ। ਉਹਦੇ ਵਿੱਚ ਕਹਿੰਦੇ ਜੀ ਰਿਲਾਇੰਸ ਕੰਪਨੀ ਦੇ ਅਧਿਕਾਰੀ ਵੀ ਸੀ ਸੀਨੀਅਰ, ਇਹ ਗੱਲ ਕਹੀ ਗਈ ਹੈ ਵੀ ਜੇਕਰ ਸਾਡੇ ਮੁਤਾਬਕ ਤੁਸੀਂ ਚੱਲੋਗੇ ਤਾਂ ਤੁਹਾਨੂੰ ਅਸੀਂ ਵੈਨਜ਼ੂਏਲਾ ਦੇ ਵਿੱਚੋਂ ਤੇਲ ਦੇ ਭੰਡਾਰ ਆ ਜਿਹੜੇ ਉਹ ਵਰਤਣ ਨੂੰ ਦੇ ਸਕਦੇ ਹਾਂ, ਸਾਡੇ ਰਾਹੀਂ ਤੇਲ ਖਰੀਦਣਾ ਪੈ ਸਕਦਾ, ਸਾਡੇ ਨਾਲ ਹੀ ਤੁਸੀਂ ਤੇਲ ਖਰੀਦੋਗੇ, ਤੁਸੀਂ ਸਿੱਧੇ ਤੌਰ ਦੇ ਉੱਤੇ ਸੰਪਰਕ ਦੇ ਵਿੱਚ ਨਹੀਂ ਕਰ ਸਕਦੇ। ਤੇਲ ਖਰੀਦੋ, ਵੱਧ ਤੋਂ ਵੱਧ ਖਰੀਦੋ, ਪਰ ਸਾਡੇ ਰਾਹੀਂ ਖਰੀਦੋ, ਜਿਵੇਂ ਅਸੀਂ ਚਾਹੁੰਦੇ ਹਾਂ ਉਸ ਤਰੀਕੇ ਨਾਲ ਖਰੀਦੋ। ਤੇ ਕਹਿੰਦੇ ਵੀ ਭਾਰਤ ਦੇ ਵੱਲੋਂ ਇਸ ਗੱਲ ਦੀ ਹਾਮੀ ਪ੍ਰਗਟਾ ਦਿੱਤੀ ਗਈ ਆ, ਕਿਉਂਕਿ ਭਾਰਤ ਇਸ ਵੇਲੇ ਤੇਲ ਭੰਡਾਰ ਖਰੀਦਣ ਦਾ ਸਭ ਤੋਂ ਵੱਡਾ ਗਾਹਕ ਆ। ਇਸ ਕਰਕੇ Trump ਦੇ ਵੱਲੋਂ ਵਾਰ-ਵਾਰ ਇਹ ਗੱਲ ਕਹੀ ਜਾਂਦੀ ਜੀ ਕਿ ਮੇਰੀ ਇੱਛਾ ਦੇ ਮੁਤਾਬਕ ਤੇਲ ਖਰੀਦੋਗੇ ਤਾਂ ਸਭ ਕੁਝ ਹੋਊਗਾ, ਨਹੀਂ ਤਾਂ ਭਾਈ ਫਿਰ ਪੰਜ ਸੌ ਫੀਸਦੀ ਟੈਰਿਫ ਭਾਰਤ ਦੇ ਉੱਤੇ ਵੀ ਲਾਉਣ ਦੀ ਤਿਆਰੀ ਆ। ਜਾਂ ਤਾਂ ਇਹ ਗਿੱਦੜ ਧਮਕੀਆਂ ਮੰਨ ਲਓ, ਤੇ ਜਾਂ ਫਿਰ Trump ਦੀ ਸੋਚ ਹੀ ਇਹ ਆ ਵੀ ਭਾਈ ਮੈਂ ਜਿੰਨਾ ਚਿਰ ਹਾਂ ਉਨੀ ਦੇਰ ਤੱਕ ਮੈਂ ਕੋਈ ਨਾ ਕੋਈ ਵੰਝ ਦੇ ਉੱਤੇ ਚਾੜੀ ਰੱਖਣਾ, ਮੈਂ ਕਿਸੇ ਨਾ ਕਿਸੇ ਦਾ ਯੱਬ ਪਾਈ ਰੱਖਣਾ। ਫਿਰ ਇਹ ਗੱਲ ਆ। ਪਰ ਜਿੱਥੇ ਵੀ ਚਾਰ ਬੰਦੇ ਬੈਠਦੇ ਆ ਉੱਥੇ ਇਹ ਗੱਲ ਚੱਲਦੀ ਵੀ ਭਾਈ Trump ਨੂੰ ਹੋ ਕੀ ਗਿਆ, ਜਦੋਂ ਪਿਛਲੀ ਵਾਰ ਸੀ ਉਦੋਂ ਇਵੇਂ ਨਹੀਂ ਸੀ ਤੇ ਐਤਕੀ ਇਹ ਸਾਰਾ ਕੁਝ ਕਿਉਂ ਆ? ਯਾਨੀ ਕਿ ਜਿਹੜਾ ਮੇਰੀ ਗੱਲ ਮੰਨ ਗਿਆ, ਜਿਹੜਾ ਲੱਤ ਥੱਲਿਓਂ ਲੰਘ ਗਿਆ ਉਹ ਠੀਕ ਆ, ਜਿਹੜਾ ਨਹੀਂ ਲੰਘਿਆ ਤੇ ਫਿਰ ਉਹਦੇ ਉੱਤੇ ਟੈਰਿਫ ਜਾਂ ਉਹਦੇ ਉੱਤੇ ਬੰਬ, ਜਾਂ ਟੈਰਿਫ ਤੇ ਜਾਂ ਫਿਰ ਬੰਬ, ਇਹਨਾਂ ਦੋਹਾਂ ਗੱਲਾਂ ਦੇ ਵਿੱਚੋਂ ਇੱਕ ਗੱਲ ਹੋਊਗੀ। ਸੋ ਵੇਹਨੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ, ਪਰ Trump ਦੀਆਂ ਨੀਤੀਆਂ ਦਾ ਭਾਰਤ ਦੇ ਅਰਥਚਾਰੇ ਦੇ ਉੱਤੇ, ਭਾਰਤ ਦੀਆਂ ਕੰਪਨੀਆਂ ਦੇ ਉੱਤੇ, ਭਾਰਤ ਦੀਆਂ ਤੇਲ ਨੀਤੀਆਂ ਦੇ ਉੱਤੇ, ਭਾਰਤ ਦੀ ਸਰਕਾਰ ਦੇ ਉੱਤੇ ਤੇ ਭਾਰਤ ਦੇ ਆਮ ਲੋਕਾਂ ਦੇ ਉੱਤੇ ਬਹੁਤ ਵੱਡਾ ਅਸਰ ਆ, ਕਿਉਂਕਿ ਤੇਲ ਦੀ ਕੀਮਤ ਵਧਣੀ ਜਾਂ ਘਟਣੀ ਆ ਇਹ Trump ਦੀਆਂ ਵੈਨਜ਼ੂਏਲਾ ਤੇ ਹੋਰ ਵੱਖ-ਵੱਖ ਤੇਲ ਦੇ ਉਤਪਾਦਨ ਕਰਨ ਵਾਲੀਆਂ ਦੇਸ਼ਾਂ ਜਾਂ ਕੰਪਨੀਆਂ ਦੇ ਉੱਤੇ ਕਿਹੋ ਜਿਹੀ ਉਹਦੀ ਸੋਚ ਆ, ਉਹਦੇ ਉੱਤੇ ਨਿਰਭਰ ਕਰਦੀ ਗੱਲ ਆ। ਸੋ ਵੇਹਨੇ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਪਰ ਇੰਨੀ ਗੱਲ ਜ਼ਰੂਰ ਆ ਕਿ ਤੇਲ ਤੇ ਤੇਲ ਦੀ ਧਾਰ ਸਾਰੇ ਦੇਸ਼ ਵੇਖ ਰਹੇ ਆ। ਇੰਨੀ ਗੱਲ ਜ਼ਰੂਰ ਆ ਕਿ ਸਾਰੇ ਦੇਸ਼ ਸੋਚ ਰਹੇ ਕਿ ਆਉਂਦੇ ਸਮੇਂ ਦੇ ਵਿੱਚ ਕੌਣ ਕੀ ਕਰ ਰਿਹਾ, ਇਹਦਾ ਉੱਤਰ ਕੌਣ ਕਿਵੇਂ ਦੇ ਰਿਹਾ? ਤੇ ਇਹ ਵੀ ਪਤਾ ਲੱਗਾ ਕਈ ਯੂਰਪੀ ਦੇਸ਼ਾਂ ਨੇ ਗੱਲ ਕਹੀ ਆ ਵੀ ਜੇਕਰ ਗ੍ਰੀਨਲੈਂਡ ਦੇ ਉੱਤੇ ਕਬਜ਼ੇ ਦੀ ਕੋਸ਼ਿਸ਼ ਕੀਤੀ, ਜੇਕਰ Trump ਦੇ ਵੱਲੋਂ ਆਪਣੇ ਫੌਜੀ ਇੱਥੇ ਭੇਜੇ ਗਏ, ਤਾਂ ਫਿਰ ਅਸੀਂ ਡੈਨਮਾਰਕ ਦੀ ਗ੍ਰੀਨਲੈਂਡ ਦੀ ਮਦਦ ਕਰਾਂਗੇ, ਫਿਰ ਅਸੀਂ ਇਕੱਠੇ ਹੋ ਕੇ ਹਮਲਾ ਮਾਰਾਂਗੇ ਵੀ ਭਾਈ ਉਹਦੀਆਂ ਇਹ ਨੀਤੀਆਂ ਨੂੰ ਅਸਫਲ ਕੀਤਾ ਜਾਵੇ। ਬਾਕੀ ਵੇਖਦੇ ਹਾਂ ਕੀ ਬਣਦਾ। ਪਰ ਜੇ ਆਪਾਂ ਗੱਲ ਪੰਜਾਬ ਦੀ ਰਾਜਨੀਤੀ ਦੀ ਕਰੀਏ, ਇਹ ਬੜੀ ਮਹੱਤਵਪੂਰਨ ਗੱਲ ਆ। ਪੰਜਾਬ ਦੀ ਰਾਜਨੀਤੀ ਦੇ ਵਿੱਚ ਜਾਣਕਾਰੀ ਇਹ ਮਿਲੀ ਆ ਵੀ ਕਾਂਗਰਸ ਨੇ, ਹਾਈ ਕਮਾਨ ਨੇ ਪੰਜਾਬ ਦੇ ਦੋ ਕਾਂਗਰਸੀ ਨੇਤਾਵਾਂ ਦੇ ਪੈਰ ਪਿੱਛੇ ਨੂੰ ਖਿਚਵਾ ਲਏ ਆ। ਤੁਸੀਂ ਪਿਛਲੇ ਦਿਨਾਂ ਦੇ ਬਿਆਨ ਪੜ੍ਹ ਕੇ ਵੇਖੋ, ਰਾਜਾ ਵੜਿੰਗ ਨੇ ਕੀ ਕਿਹਾ। ਉਹ ਕਹਿੰਦੇ ਜੀ ਕਿ ਮੈਂ ਸੀਐਮ ਕੈਂਡੀਡੇਟ ਨਹੀਂ ਆ, ਮੈਨੂੰ ਮੁੱਖ ਮੰਤਰੀ ਨਹੀਂ ਬਣਾਉਣਾ ਚਾਹੀਦਾ, ਮੈਂ ਮੁੱਖ ਮੰਤਰੀ ਨਹੀਂ ਬਣਨਾ ਚਾਹੁੰਦਾ। ਝਾੜੂ ਤੇ ਬੀਜੇਪੀ ਵਾਲੇ ਪ੍ਰੋਪੋਗੰਡਾ ਕਰ ਰਹੇ ਆ ਕਿ ਕਾਂਗਰਸ ਦੇ ਵਿੱਚ ਪੰਜ ਛੇ ਇਸ ਵੇਲੇ ਸੀਐਮ ਕੈਂਡੀਡੇਟ ਆ, ਇਹੋ ਜਿਹੀ ਕੋਈ ਗੱਲ ਨਹੀਂ ਆ। ਕਾਂਗਰਸ ਦੇ ਪ੍ਰਧਾਨ ਨੇ ਆਪਣੇ ਪੈਰ ਪਿੱਛੇ ਖਿੱਚੇ ਆ ਕਿ ਮੈਂ ਸੀਐਮ ਉਮੀਦਵਾਰ ਨਹੀਂ ਆ, ਮੇਰੇ ਨਾਂ ਨੂੰ ਗਲਤ ਤਰੀਕੇ ਦੇ ਨਾਲ ਬੀਜੇਪੀ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ ਵਰਤ ਰਹੇ ਆ, ਇਹ ਦੱਸਣ ਦੇ ਲਈ ਕਿ ਭਾਈ ਕਾਂਗਰਸ ਦੇ ਵਿੱਚ ਕਲੇਸ਼ ਕਿੰਨਾ। ਹੁਣ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਕਿ ਗੁਰਦਾਸਪੁਰ ਤੋਂ ਸੰਸਦ ਮੈਂਬਰ ਆ, ਉਹਨਾਂ ਨੇ ਵੀ ਪੈਰ ਪਿੱਛੇ ਖਿੱਚ ਲਏ ਆ। ਉਹ ਕਹਿੰਦੇ ਜੀ ਕਾਂਗਰਸ ਇਕਜੁੱਟ ਆ, ਸਾਡੇ ਵਿੱਚੋਂ ਕਿਸੇ ਨੂੰ ਵੀ ਚੀਫ ਮਿਨਿਸਟਰੀ ਨਹੀਂ ਚਾਹੀਦੀ, ਸਾਨੂੰ ਪੰਜਾਬ ਦੇ ਵਿੱਚ ਕਾਂਗਰਸ ਦਾ ਰਾਜ ਚਾਹੀਦਾ ਤੇ ਸੀਐਮ ਚਾਹੇ ਕੋਈ ਵੀ ਬਣ ਜਾਵੇ। ਹੁਣ ਇਸ ਵੇਲੇ ਦੋ ਚਿਹਰੇ ਆ ਜਿਹੜੇ ਮੁੱਖ ਤੌਰ ਦੇ ਉੱਤੇ ਮੁਕਾਬਲੇ ਦੇ ਵਿੱਚ ਆ ਕਾਂਗਰਸ ਦੇ ਵਿੱਚ ਸੀਐਮ ਦੇ ਲਈ। ਉਹਦੇ ਵਿੱਚ ਇੱਕ ਚਰਨਜੀਤ ਸਿੰਘ ਚੰਨੀ ਆ ਤੇ ਦੂਜੇ ਪ੍ਰਤਾਪ ਸਿੰਘ ਬਾਜਵਾ। ਭਰੋਸੇਯੋਗ ਸੂਤਰ ਇਹ ਗੱਲ ਕਹਿੰਦੇ ਕਿ ਆਉਂਦੇ ਸਮੇਂ ਦੇ ਵਿੱਚ ਹਾਈ ਕਮਾਨ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਕਹਿ ਦੇਣਾ ਵੀ ਤੁਸੀਂ ਵੀ ਇਹ ਗੱਲ ਕਹੋ ਕਿ ਭਾਈ ਮੈਂ ਵੀ ਸੀਐਮ ਚਿਹਰੇ ਦੀ ਦੌੜ ਦੇ ਵਿੱਚ ਨਹੀਂ ਆ, ਪਹਿਲਾਂ ਆਪਾਂ ਸੀਟਾਂ ਜਿੱਤਣੀਆਂ, ਫਿਰ ਅਗਲੀ ਗੱਲ ਕਰਨੀ ਆ। ਤੇ ਭਰੋਸੇਯੋਗ ਸੂਤਰ ਇਹ ਵੀ ਗੱਲ ਕਹਿੰਦੇ ਵੀ ਚਰਨਜੀਤ ਸਿੰਘ ਚੰਨੀ ਨੂੰ ਹੀ ਸੀਐਮ ਚਿਹਰੇ ਦੇ ਤੌਰ ਦੇ ਉੱਤੇ ਹਾਈ ਕਮਾਨ ਪੇਸ਼ ਕਰਨ ਦੀ ਚਾਹਵਾਨ ਆ, ਕਿਉਂਕਿ ਜਦੋਂ ਉਹ ਕੈਪਟਨ ਦੇ ਅੰਤਲੇ ਰਾਜ ਦੇ ਦਿਨਾਂ ਦੇ ਵਿੱਚ ਅੰਤਲੇ ਦਿਨਾਂ ਵਿੱਚ ਤਿੰਨ ਕੁ ਮਹੀਨੇ ਵਾਸਤੇ ਮੁੱਖ ਮੰਤਰੀ ਰਹੇ, ਉਹਨਾਂ ਨੇ ਛਾਪ ਛੱਡੀ, ਭਾਵੇਂ ਉਹ ਦੋਵੇਂ ਸੀਟਾਂ ਦੇ ਉੱਤੇ ਆਪ ਹਾਰ ਗਏ, ਪਰ ਫਿਰ ਵੀ ਦਲਿਤ ਭਾਈਚਾਰੇ ਦੇ ਵਿੱਚ ਮਜ਼ਬੂਤ ਪਕੜ ਆ ਤੇ ਆਮ ਆਦਮੀ ਵਾਲਾ ਅਕਸ ਹਾਲੇ ਤੱਕ ਉਹਨਾਂ ਦਾ ਬਰਕਰਾਰ ਆ। ਪ੍ਰਤਾਪ ਸਿੰਘ ਬਾਜਵਾ ਨੇ ਦੋ ਦਿਨ ਪਹਿਲਾਂ ਕਿਹੜੀ ਗੱਲ ਕਹੀ ਆ? ਉਹ ਕਹਿੰਦੇ ਸਰਕਾਰ ਸਾਡੀ ਆਈ ਤਾਂ ਗੈਂਗਸਟਰ ਰਾਜ ਖਤਮ ਕਰ ਦਿਆਂਗੇ, ਸਰਕਾਰ ਬਣਨ ਤੇ ਪਹਿਲਾ ਫੈਸਲਾ ਇਹ ਹੋਊਗਾ ਕਿ ਭਗਵੰਤ ਮਾਨ ਨੂੰ ਕਟਹਿਰੇ ਦੇ ਵਿੱਚ ਖੜਾ ਕਰਾਂਗੇ, ਪੰਜਾਬ ਦੇ ਵਿੱਚ ਲੁੱਟ ਖੋਹ, ਗੈਂਗਸਟਰਾਂ ਤੇ ਫਿਰੌਤੀਆਂ ਮੰਗਣ ਵਾਲਿਆਂ ਨੂੰ ਅਸੀਂ ਮਾਨ ਨੂੰ ਤੇ ਕੇਜਰੀਵਾਲ ਤੇ ਉਹਦੇ ਸਾਥੀਆਂ ਨੂੰ ਜਵਾਬਦੇਹ ਕਰਾਂਗੇ, ਦੇਣਦਾਰੀਆਂ ਜਿਹੜੀਆਂ ਪੈਣਗੀਆਂ। ਇਹ ਗੱਲ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਆ। ਪਰ ਹਾਈ ਕਮਾਨ ਦੇ ਸੂਤਰ ਕਈ ਇਹ ਗੱਲ ਕਹਿੰਦੇ ਆ ਕਿ ਕਾਂਗਰਸ ਨੇ ਜਿਹੜਾ ਕਲੇਸ਼ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ ਖੱਟਿਆ, ਉਹਦੇ ਕਰਕੇ ਹੀ ਬਾਈ ਦੇ ਵਿੱਚ ਅਠਾਰਾਂ ਉੱਨੀ ਸੀਟਾਂ ਤੱਕ ਸੀਮਿਤ ਰਹਿ ਗਏ, ਪਰ ਉਸ ਤੋਂ ਬਾਅਦ ਸਬਕ ਨਹੀਂ ਸਿੱਖਿਆ ਵੀ ਭਾਈ ਅਸੀਂ ਏਕੇ ਦੇ ਵਿੱਚ ਰਹਿਣਾ। ਇਸ ਕਰਕੇ ਹੁਣ ਹਾਈ ਕਮਾਨ ਨੇ ਘੁਰਕੀ ਮਾਰੀ ਆ ਵੀ ਜਿਹੜੇ ਚਾਰ ਪੰਜ ਛੇ ਜਣੇ ਮੁੱਖ ਮੰਤਰੀ ਬਣਨ ਦੇ ਚਾਹਵਾਨ ਆ, ਇਹਨਾਂ ਦੇ ਮੂੰਹ ਦੇ ਵਿੱਚੋਂ ਗੱਲ ਖਵਾਈ ਜਾਵੇ ਜੀ ਕਿ ਅਸੀਂ ਤਾਂ ਮੁੱਖ ਮੰਤਰੀ ਦੇ ਦਾਅਵੇਦਾਰ ਨਹੀਂ ਆ, ਅਸੀਂ ਤਾਂ ਇਕਜੁੱਟ ਆ ਤੇ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਉਣੀ ਆ। ਇਸੇ ਨੀਤੀ ਤਹਿਤ ਰਾਜਾ ਵੜਿੰਗ ਨੇ ਗੱਲ ਕਹੀ ਕਿ ਮੈਂ ਸੀਐਮ ਕੈਂਡੀਡੇਟ ਨਹੀਂ ਆ। ਇਸੇ ਨੀਤੀ ਤਹਿਤ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੇ ਕਿਹਾ ਕਿ ਮੈਂ ਸੀਐਮ ਕੈਂਡੀਡੇਟ ਨਹੀਂ ਆ।
ਇਸੇ ਨੀਤੀ ਤਹਿਤ ਸ਼ਾਇਦ ਪ੍ਰਤਾਪ ਸਿੰਘ ਬਾਜਵਾ ਤੋਂ ਅਖਵਾਇਆ ਜਾਵੇ ਕਿ ਮੈਂ ਵੀ ਸੀਐਮ ਕੈਂਡੀਡੇਟ ਨਹੀਂ ਆ, ਜੋ ਕਿ ਹਾਲੇ ਤੱਕ ਇਹ ਗੱਲ ਕਹਿ ਰਹੇ ਆ ਕਿ ਭਾਈ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਸਿੱਧੇ ਕਰ ਦਿਆਂਗੇ ਤੇ ਗੈਂਗਸਟਰ ਮੁਕਾ ਦਿਆਂਗੇ ਤੇ ਸਰਕਾਰ ਨੂੰ ਜਵਾਬਦੇਹ ਕਰਾਂਗੇ ਹੋਣ ਵਾਲੀ ਨੂੰ। ਲੈ ਦੇ ਕੇ ਕਹਿੰਦੇ ਵੀ ਚਰਨਜੀਤ ਸਿੰਘ ਚੰਨੀ ਦੇ ਉੱਤੇ ਗੁਣਾ ਪਾਉਣ ਦੀ ਤਿਆਰੀ ਆ, ਅੰਦਰ ਖਾਤੇ ਸਾਰੀ ਗਿਟਮਿਟ ਹੋ ਚੁੱਕੀ ਆ। ਇਹ ਉਹ ਵੇਲਾ ਜਦੋਂ ਸਿੱਧੂ ਜੋੜਾ ਰਾਜਨੀਤੀ ਦੇ ਵਿੱਚੋਂ ਬਾਹਰ ਹੋ ਚੁੱਕਿਆ ਤੇ ਇਹ ਉਹ ਜੋੜਾ ਜਦੋਂ ਚਾਰ ਪੰਜ ਚਿਹਰੇ ਆ ਜਿਹੜੇ ਮੁੱਖ ਤੌਰ ਦੇ ਉੱਤੇ ਕਾਂਗਰਸ ਦੇ ਇਸ ਵੇਲੇ ਚਰਚਾ ਦੇ ਵਿੱਚ ਆ ਕਿ ਇਹੀ ਮੁੱਖ ਮੰਤਰੀ ਬਣਨਗੇ, ਇਹਨਾਂ ਦੇ ਵਿੱਚੋਂ ਕੋਈ ਮੁੱਖ ਮੰਤਰੀ ਬਣੂਗਾ ਤੇ ਜੇ ਕੋਈ ਵੀ ਨਾ ਬਣਿਆ ਤਾਂ ਫਿਰ ਇਹ ਆਪਸ ਦੇ ਵਿੱਚ ਲੜ ਲੜ ਕੇ ਦੂਜੇ ਨੂੰ ਵੀ ਡੇਗ ਲੈਣਗੇ। ਕਾਂਗਰਸ ਦਾ ਕਲਚਰ ਇਹੀ ਗੱਲ ਕਹਿੰਦਾ। ਕਾਂਗਰਸ ਗੁਜਰਾਤ ਦੇ ਵਿੱਚ ਵੀ ਇਵੇਂ ਕਰਦੀ ਆ, ਰਾਜਸਥਾਨ ਦੇ ਵਿੱਚ ਵੀ ਇਵੇਂ ਕਰਦੀ ਆ, ਹਰਿਆਣੇ 'ਚ ਵੀ ਇਵੇਂ ਕਰਦੀ ਆ, ਯੂਪੀ ਦੇ ਵਿੱਚ ਵੀ ਇਵੇਂ ਕਰਦੀ ਆ, ਦਿੱਲੀ ਦੇ ਵਿੱਚ ਵੀ ਇਵੇਂ ਕਰਦੀ ਆ ਤੇ ਉਹ ਕੁਝ ਪੰਜਾਬ ਦੇ ਵਿੱਚ ਕਰਦੀ। ਜਦੋਂ ਕਾਂਗਰਸ ਕਿਤੇ ਹਾਰਦੀ ਆ ਫਿਰ ਇਹ ਕਹਿੰਦੇ ਹੁੰਦੇ ਜੀ ਕਿ ਹਮ ਚਿੰਤਨ ਕਰੇਂਗੇ, ਹਮ ਮੰਥਨ ਕਰ ਰਹੇ ਹੈਂ, ਹਮ ਹਾਰ ਕੇ ਕਾਰਨੋਂ ਕੀ ਪੜਤਾਲ ਕਰ ਰਹੇ ਹੈਂ। ਜਦੋਂ ਤੱਕ ਪੜਤਾਲ ਮੁਕੰਮਲ ਹੁੰਦੀ ਉਦੋਂ ਤੱਕ ਦੋ ਸੂਬੇ ਹੋਰ ਹਾਰ ਜਾਂਦੇ ਆ, ਫਿਰ ਦਸ ਕੁ ਜ਼ਿਮਨੀ ਚੋਣਾਂ ਹਾਰ ਜਾਂਦੇ ਆ, ਫਿਰ ਇੱਕ ਨਵਾਂ ਚਿੰਤਨ, ਇੱਕ ਨਵਾਂ ਮੰਥਨ, ਇੱਕ ਨਵਾਂ ਐਨਾਲਿਸਿਸ, ਇੱਕ ਨਵੀਂ ਪੜਤਾਲ ਸ਼ੁਰੂ ਹੋ ਜਾਂਦੀ ਆ। ਜਦੋਂ ਤੱਕ ਉਹ ਮੁਕੰਮਲ ਨਹੀਂ ਹੁੰਦੀ ਕਿ ਦੋ ਤਿੰਨ ਚੋਣਾਂ ਹੋਰ ਹਾਰ ਜਾਂਦੇ ਆ। ਕਾਂਗਰਸ ਹਾਈਕਮਾਨ ਇਹ ਜਾਣਦੀ ਆ ਵੀ ਜੇਕਰ ਸਤਾਈ ਦੇ ਵਿੱਚ ਐਤਕੀ ਸਾਡੀ ਪਾਰਟੀ ਕਾਂਗਰਸ ਦੇ ਪੈਰ ਨਾ ਲੱਗੇ ਪੰਜਾਬ 'ਚ ਤੇ ਫਿਰ ਵਾਜੇ ਵੱਜੇ ਪਏ ਆ, ਫਿਰ ਸਾਡੇ ਕੋਲ ਇਹ ਵੀ ਸੂਬਾ ਖਿਸਕ ਜਾਣਾ। ਸੋ ਵੇਹਨੇ ਆਉਂਦੇ ਸਮੇਂ 'ਚ ਕੀ ਬਣਦਾ। ਪਰ ਮੇਰੀ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਆ, ਜੋ ਕੁਝ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ, ਜੋ ਅੱਜ ਸਾਨੂੰ ਦਿਸ ਰਿਹਾ ਤੇ ਜਿਹੜਾ ਇਸ ਸਾਲ ਦੇ ਵਿੱਚ ਯਾਨੀ ਕਿ ਬਾਰ੍ਹਵੇਂ ਮਹੀਨੇ ਤੱਕ ਦਿਸਣਾ, ਇਹਦੇ ਵਿੱਚ ਬਹੁਤ ਕੁਝ ਉਲਟ ਪੁਲਟ ਹੋਣ ਦੀ ਸੰਭਾਵਨਾ, ਪਰ ਤੁਸੀਂ ਭਾਵੁਕ ਹੋ ਕੇ ਲੜਿਓ ਨਾ। ਇੱਥੇ ਧਰਮ ਦੇ ਪਿੱਟਣੇ ਵੀ ਪੈਣੇ ਆ, ਇੱਥੇ ਪੰਜਾਬ ਦੇ ਵਿੱਚ ਹੋਰ ਬੜਾ ਕੁਝ ਹੋਣਾ, ਜਿਹਦੇ ਕਰਕੇ ਤੁਹਾਨੂੰ ਇਹ ਗੱਲ ਕਹੀ ਜਾਊਗੀ ਕਿ ਤੇਰੀ ਭਾਵਨਾ ਭੜਕੀ ਆ। ਤੁਹਾਨੂੰ ਪਤਾ ਨਹੀਂ ਹੋਣਾ ਕਿ ਤੁਹਾਡੀ ਤਾਂ ਭਾਵਨਾ ਭੜਕੀ ਆ, ਤੁਹਾਨੂੰ ਦੱਸਿਆ ਜਾਊਗਾ ਕਿ ਭਾਈ ਤੇਰੀ ਭਾਵਨਾ ਭੜਕੀ ਆ, ਤੇਰੀ ਭਾਵਨਾ ਭੜਕੀ, ਤੂੰ ਕੁਛ ਕਰ। ਪਰ ਤੁਸੀਂ ਭੜਕਿਓ ਨਾ, ਤੁਸੀਂ ਠੰਡੇ ਮਤੇ ਰਹੋ, ਤੁਸੀਂ ਠਰਮੇ ਦੇ ਵਿੱਚ ਰਹੋ। ਐਤਕੀ ਰਾਜਨੀਤਿਕ ਲੋਕਾਂ ਨੇ ਬਹੁਤ ਕੁਝ ਕਰਨਾ, ਕਿਉਂਕਿ ਇਹ ਛੱਬੀ ਵਰੇ ਨੇ ਸਤਾਈ ਤੈਅ ਕਰਨੀ ਆ। ਇਹਦੇ ਵਿੱਚ ਜੋ ਜੋ ਕੁਝ ਹੋਊਗਾ ਉਹਨੇ ਦੱਸਣਾ ਜੀ ਕਿ ਸਤਾਈ ਦੇ ਵਿੱਚ ਕੀ ਕੀ ਕੁਝ ਹੋ ਸਕਦਾ, ਕੌਣ ਸੀਐਮ ਬਣੂਗਾ, ਇਹ ਛੱਬੀ ਵਰੇ ਨਹੀਂ ਤੈਅ ਕਰ ਦੇਣਾ। ਇਸ ਕਰਕੇ ਤੁਸੀਂ ਠੰਡੇ ਮਤੇ ਰਹਿਣਾ, ਪੜ੍ਹਦੇ ਰਹਿਣਾ, ਵਿਚਾਰਦੇ ਰਹਿਣਾ, ਚਰਚਾ ਕਰਦੇ ਰਹਿਣਾ ਇੱਕ ਦੂਜੇ ਦੇ ਨਾਲ ਵੀ ਭਾਈ ਕਿਹੜੀ ਸਿਆਸੀ ਪਾਰਟੀ ਨੇ ਚੰਗਾ ਕੰਮ ਕੀਤਾ ਤੇ ਕਿਹਨੇ ਚੰਗੇ ਤੋਂ ਉਲਟ ਕੀਤਾ। ਸੋ ਲੜਨ ਭਿੜਨ ਦੇ ਨਾਲੋਂ ਇਹ ਗੱਲ ਸੋਚੋ ਵੀ ਜਿਹੜੇ ਤੁਹਾਨੂੰ ਅੱਜ ਚੰਗੇ ਲੱਗਦੇ ਯਾਰ ਕਿ ਫਲਾਣਾ ਕਾਂਗਰਸ ਦੇ ਵਿੱਚ ਹੀਰਾ, ਉਹ ਹੀਰੇ ਦਾ ਕੋਈ ਪਤਾ ਨਹੀਂ ਬੀਜੇਪੀ ਵਾਲੇ ਪਾਸੇ ਬਹਿ ਬਹਿ ਕਦੋਂ ਨਿਕਲ ਜੇ। ਜਿਹੜਾ ਤੁਹਾਨੂੰ ਬੀਜੇਪੀ 'ਚ ਹੀਰਾ ਲੱਗਦਾ ਉਹਦਾ ਕੋਈ ਪਤਾ ਨਹੀਂ ਉਹ ਆਮ ਆਦਮੀ ਪਾਰਟੀ 'ਚ ਕਦੋਂ ਆ ਜੇ। ਜਿਹਨੂੰ ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਇਹ ਤਾਂ ਕ੍ਰਾਂਤੀ ਲਿਆਉਣ ਵਾਲਾ, ਬਦਲਾਅ ਵਾਲਾ ਬੰਦਾ, ਉਹਦਾ ਕੋਈ ਪਤਾ ਨਹੀਂ ਵੀ ਉਹ ਅਕਾਲੀ ਦਲ ਦੇ ਵਿੱਚ ਕਦੋਂ ਵੜ ਜੇ। ਸੋ ਆਉਂਦੇ ਵਕਤ ਦੇ ਵਿੱਚ ਬਹੁਤ ਕੁਝ ਹੋਣਾ, ਪਰ ਤੁਸੀਂ ਆਪਦੇ ਸਟੈਂਡ ਤੇ ਰਹਿਣਾ, ਨੇਤਾਵਾਂ ਦੇ ਸਟੈਂਡ ਦੇ ਉੱਤੇ ਨਹੀਂ ਟਿਕੇ ਰਹਿਣਾ। ਆਪਦੇ ਘਰ ਬਾਰੇ ਸੋਚੋ, ਆਪਦੇ ਪਿੰਡ ਬਾਰੇ ਸੋਚੋ, ਆਪਦੇ ਜ਼ਿਲ੍ਹੇ ਬਾਰੇ ਸੋਚੋ, ਆਪਦੇ ਪਿੰਡਾਂ ਖੇਤਾਂ ਦੇ ਬਾਰੇ ਪੂਰੀ ਜਾਣਕਾਰੀ ਰੱਖਿਆ ਕਰੋ ਤੇ ਕਿਸੇ ਪਿੱਛੇ ਲੜਨ ਦੀ ਕੋਈ ਲੋੜ ਨਹੀਂ ਹੈ।